ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੋਖੇ। ਮੋਖੇ ਪਿੰਡ ਦੋਸਤੋ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲੇ ਦਾ ਪਿੰਡ। ਲੋਹੀਆਂ ਦੇ ਬਿਲਕੁਲ ਲਾਗੇ ਆ, ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਲੋਹੀਆਂ ਦੀ। ਡਡਵਿੰਡੀ ਕੋਈ ਪੰਜ ਕਿਲੋਮੀਟਰ, ਸੁਲਤਾਨਪੁਰ ਲੋਧੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਨਸੀਰੇਵਾਰ ਪਿੰਡ ਬਿਲਕੁਲ ਲਾਗੇ ਆ ਮੋਖੇ ਪਿੰਡ ਦੇ। ਤੇ ਭਾਜੀ ਹਰਜੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਅਪਡੇਟ ਤੁਹਾਨੂੰ ਦਿੰਦੇ ਰਹੀਦਾ, ਪਸ਼ੂ ਵਪਾਰ ਦਾ ਕੀਤਾ ਭਾਜੀ ਹਰਜੀਤ ਸਿੰਘ ਉਹਨਾਂ ਦਾ, ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਝੋਟੀਆਂ ਹੋਣ ਚੰਗੀਆਂ, ਸ਼ੌਕੀਨ ਪਸ਼ੂ ਇਹਨਾਂ ਦੇ ਕੋਲ ਅਕਸਰ ਆਉਂਦੇ ਰਹਿੰਦੇ ਆ। ਜਦੋਂ ਵੀ ਕੋਈ ਨਵਾਂ ਮਾਲ ਆਉਂਦਾ ਹੈ, ਵੈਸੇ ਮਾਲ ਰੂਟੀਨ ਦੇ ਵਿੱਚ ਕੋਈ ਦੋ ਚਾਰ ਡੰਗਰ ਆਉਂਦੇ ਆ ਤੇ ਵਿਕ ਜਾਂਦੇ ਆ, ਪਰ ਕਦੇ-ਕਦੇ ਆਪਾਂ ਜਿਹੜੀ ਅਪਡੇਟ ਆ ਤੁਹਾਨੂੰ ਦਿੰਦੇ ਰਹੀਦਾ ਇਸ ਘਰੋਂ। ਅੱਜ ਤਰੀਕ ਤੁਸੀਂ ਨੋਟ ਕਰ ਲਓ ਪੰਜ ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ। ਵੈਸੇ ਗੱਬਣ ਮੱਝਾਂ ਨੇ ਦੋਵੇਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਆਪਾਂ, ਗੱਬਣ ਨੇ, ਤਿਆਰੀ ਦੇ ਉੱਤੇ ਹੀ ਆ। ਬਾਕੀ ਸਮਾਂ ਕਿੰਨਾ ਕਿੰਨਾ ਇਹਨਾਂ ਦਾ ਬਾਕੀ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਇੱਥੇ ਆਣ ਕੇ ਮੱਝਾਂ ਗੱਬਣ ਆਪਣੀਆਂ ਤਿੱਪ ਕੇ ਭਰਾ ਕੇ ਤਸੱਲੀ ਜਿੱਦਾਂ ਮਰਜ਼ੀ ਕਰਕੇ ਲੈ ਕੇ ਜਾਓ। ਬਾਕੀ ਜੋ ਵਿੱਚ ਡਿਟੇਲ ਹੋਊਗੀ ਵੀਡੀਓ ਦੇ ਵਿੱਚ ਆਪਾਂ ਪੂਰੀ ਮੈਂਸ਼ਨ, ਪੂਰਾ ਜ਼ਿਕਰ ਕਰ ਦਿਆਂਗੇ, ਤਸੱਲੀ ਨਾਲ ਵੀਡੀਓ ਦੇਖ ਲਿਆ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ ਹਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਭਾਜੀ ਕੈਮ ਸੇ ਤਾਂ?
ਹਾਂਜੀ ਭਾਈ, ਠੀਕ ਠਾਕ ਹੈ, ਤੁਸੀਂ ਸੁਣਾਓ, ਪਰਿਵਾਰ ਸਭ ਠੀਕ ਠਾਕ ਭਾਈ?
ਸ਼ੁਕਰ ਮਾਲਕ ਦਾ, ਬਹੁਤ ਵਧੀਆ ਭਾਜੀ, ਕੈਮ ਵਧੀਆ, ਠੀਕ ਠਾਕ ਆ ਸਾਰੇ।
ਚਲੋ ਬਾਬਾ ਠੀਕ ਹੈ, ਠੀਕ ਹੀ ਰੱਖੇ।
ਭਾਜੀ ਹਰਜੀਤ ਜੀ, ਜਿਵੇਂ ਆਪਾਂ ਦੱਸਿਆ ਭੈਣ ਭਰਾਵਾਂ ਨੂੰ, ਮਾਲ ਤਕਰੀਬਨ ਕੋਈ ਦੋ ਚਾਰ ਦੋ ਚਾਰ ਪਸ਼ੂ ਆਪਣੇ ਕੋਲ ਆਏ ਗਏ ਰਹਿੰਦੇ ਆ, ਪਰ ਮੈਨੂੰ ਲੱਗਦਾ ਵੀ ਚਲੋ ਜਦੋਂ ਵੀ ਕੋਈ ਚਲੋ ਨਵੇਂ ਪਸ਼ੂ ਆਉਂਦੇ ਆ ਜਾਂ ਕਦੇ ਮਨ ਬਣਦਾ ਵੀ ਇੱਕ ਵਾਰੀ ਸਾਹਮਣੇ ਪੇਸ਼ ਹੋਈਏ ਭੈਣ ਭਰਾਵਾਂ ਦੇ, ਤੇ ਆਪਾਂ ਜ਼ਰੂਰ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਵਾਰੀ ਸਾਹਮਣੇ ਆ ਜਾਈਦਾ।
ਹਾਂਜੀ ਭਾਜੀ। ਹਾਂਜੀ ਹਾਂਜੀ ਹਾਂਜੀ
ਅੱਜ ਭਾਜੀ ਆਪਣੇ ਕੋਲ ਦੋ ਜਿਹੜੀਆਂ ਝੋਟੀਆਂ ਨੇ, ਇਹ ਦੋਨੋਂ ਗੱਬਣ ਆ।
ਹਾਂਜੀ ਹਾਂਜੀ ਭਾਈ।
ਠੀਕ ਆ ਜੀ। ਸੂਬਿਆਂ ਦੇ ਵਿੱਚ ਵੀ ਮੈਨੂੰ ਜਾਪਦਾ ਵੀ ਕੋਈ ਦੂਜੇ ਦੂਜੇ ਸੂਬੇ, ਕੋਈ ਤੀਜੇ ਦੂਜੇ ਸੂਬੇ ਦੇ ਵਿੱਚ ਹੀ ਆ, ਹਨਾ?
ਹਾਂਜੀ, ਦੋਨੇ ਭਾਜੀ ਝੋਟੀਆਂ ਦੂਜੇ ਸੂਈ ਆ।
ਦੂਜੇ ਸੂਬੇ ਆ।
ਹਾਂਜੀ ਹਾਂਜੀ
ਠੀਕ ਆ ਜੀ, ਹੈ ਵੀ ਤਿਆਰੀ ਤੇ ਹੀ ਆ ਤਕਰੀਬਨ ਮਾਲ।
ਹਾਂਜੀ ਹਾਂਜੀ
ਬਾਕੀ ਪ੍ਰੋਪਰ ਡਿਟੇਲ ਆਪਾਂ ਦੋਸਤੋ ਲਵਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ, ਪੂਰੀ ਗੱਲਬਾਤ ਕਰਦੇ ਆ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆਓ ਕਰਦੇ ਸਿੰਘ ਜੀ, ਪਹਿਲੇ ਨੰਬਰ ਤੋਂ ਆਪਾਂ ਜਿਹੜੀ ਇਹ ਮੱਝ ਦਿਖਾ ਦਈਏ ਆਪਣੇ ਭਰਾਵਾਂ ਨੂੰ, ਇਹਦੀ ਕੀ ਡਿਟੇਲ ਆ?
ਹਰਜੀਤ ਸਿੰਘ ਗੱਲਬਾਤ।
ਜਿਵੇਂ ਤੁਸੀਂ ਦੱਸਿਆ ਵੀ ਦੂਜਾ ਸੂਆ ਇਹ ਝੋਟੀ ਨੇ ਸੂਣਾ, ਤੇ ਸਮਾਂ ਇਹਦਾ ਭਾਜੀ ਕਿੰਨਾ ਕੁ ਬਾਕੀ ਆ?
ਹਾਂਜੀ ਭਾਜੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਬਾਅਦ ਦੋ ਤਿੰਨ ਦਿਨ ਹੀ ਲੈਂਦੀ ਹੈ, ਚਾਰ ਦਿਨ ਵੱਧ ਤੋਂ ਵੱਧ ਇਹ।
ਵੀ ਦੋ ਚਾਰ ਕੁ ਦਿਨ ਹੀ ਲੈਂਦੀ ਆ।
ਅਹ ਹਾਂਜੀ, ਤਿੰਨਾਂ ਦਿਨਾਂ ਦੇ ਦਿਨ ਇਹਦੇ ਪੂਰੇ ਆ।
ਹਾਂਜੀ
ਚਲੋ ਰਾਜੀ ਆ ਮੱਝ, ਹੋ ਸਕਦਾ ਇੱਕ ਦੋ ਦਿਨ ਹੋਰ ਉੱਤੇ ਲੈ ਜਾਏ।
ਠੀਕ ਹੈ ਜੀ।
ਬਾਕੀ ਕੋਈ ਭੈਣ ਭਰਾ ਦੂਰ ਲੈ ਕੇ ਆਉਂਦਾ, ਗੱਡੀ 'ਚ ਦਿਹਾੜੀ ਪਹਿਲਾਂ ਵੀ ਸੂ ਸਕਦੀ ਹੈ।
ਹੂੰ ਲਓ ਜੀ, ਠੀਕ ਹੈ ਜੀ।
ਹਾਂਜੀ
ਵੈਸੇ ਦੋਸਤੋ ਆਈਡੀਆ ਹੈ ਵੀ ਤਿੰਨ ਚਾਰ ਕੁ ਦਿਨ ਆਰਾਮ ਨਾਲ ਕੱਢਦੀ ਆ। ਬਾਕੀ ਥਣ ਥੁਣ ਤੁਸੀਂ ਵੇਖ ਸਕਦੇ ਜੇ, ਬਾਕੀ ਮੋਟਾ ਥਣ ਆ, ਧਾਰ ਧੂਰ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਹੀ ਲਿਆ ਜੇ। ਠੀਕ ਹੈ ਜੀ, ਮੋਟੀ ਧਾਰ, ਵਰਾਬਰੂ ਦੀ ਭਾਜੀ ਐਨ ਪੋਲੀ ਵਾਰੀ ਪੂਰੀ।
ਭਾਈ ਤਿੱਪ ਕੇ ਲਿਆਂਦੇ, ਬਹੁਤ ਵਧੀਆ ਧਾਰ ਹੈ ਇਸ ਟਾਈਮ ਇਹਦੀ ਹੈਗੀ।
ਠੀਕ ਹੈ ਜੀ।
ਹਾਂਜੀ ਵਧੀਆ।
ਸੋ ਇਧਰੋਂ ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ, ਚੰਗਾ ਪਿੱਠ ਪੁੜਾ। ਹਾਈਟ ਕੱਦ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਅਕਸਰ ਆਪਾਂ ਮੱਝਾਂ ਝੋਟੀਆਂ ਏਡੀ ਹਾਈਟ ਕੱਦ ਦੇ ਵਿੱਚ ਹੀ ਜ਼ਿਆਦਾਤਰ ਦੇਖਦੇ ਆ। ਚੰਗੀ ਪਲੀ ਪਲੋਸੀ ਹੈ ਕਰਮਾਂ ਦੀ। ਬੈਕ ਸਾਈਡ ਤੋਂ ਲੇਵੇ ਦੀ ਬਣਤਰ ਤੁਸੀਂ ਵੇਖੋ, ਲੇਵਾ ਕਰਮ ਵਾਲੀ ਪੂਰਾ ਬੈਕ ਸਾਈਡ ਨੂੰ ਵੀ ਕੱਢਦੀ ਆ, ਦੋ ਚਾਰ ਦਿਨ ਜੇਕਰ ਲੈ ਜਾਂਦੀ ਆ, ਠੀਕ ਆ ਜੀ, ਹੋਰ ਵੀ ਥੱਲੇੋਂ ਬਣ ਕੇ ਤਿਆਰ ਹੋ ਜਾਊਗੀ। ਸੋ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰੋ ਝਾਤ, ਆ ਦੇਖੋ ਜੀ। ਸੋ ਬੈਕ ਸਾਈਡ ਤੋਂ ਦੋਸਤੋ ਇੱਕ ਸਾਰ ਬਿਲਕੁਲ ਪੱਧਰ, ਵਖਾਲਾ ਵਖੂਲਾ ਚੰਗਾ, ਬਾਕੀ ਥਣ ਥੁਣ ਚੰਗਾ, ਤੇ ਤੁਸੀਂ ਇੱਕ ਆਈਡੀਆ ਲਾ ਹੀ ਸਕਦੇ ਹੋ ਵੀ ਫਿਰ ਬਿਲਕੁਲ ਪੋਲੀ ਟਿੱਪਣ ਹੋਊਗੀ। ਫੇਸ ਕੁਆਲਿਟੀ ਦੀ ਗੱਲ ਕਰੀਏ, ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਸੂਆ ਦੂਜਾ ਸੂਣਾ ਇਸ ਝੋਟੀ ਨੇ, ਠੀਕ ਆ। ਆਹ ਦੇਖੋ, ਠੀਕ ਹੈ। ਲਓ ਭਾਜੀ, ਇੱਕ ਵਾਰੀ ਮਾੜਾ ਖੋਲ ਕੇ ਆਪੇ ਵੀਰੇ ਤੋੜ ਕੇ ਦਿਖਾ ਦਈਏ, ਠੀਕ ਆ। ਸੋ ਚਾਰ ਕੁ ਦਿਨ ਦਾ ਆਈਡੀਆ ਦੋਸਤੋ ਲਾ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਆ ਜੇ ਵੀ ਚਾਰ ਕੁ ਦਿਨ ਹਜੇ ਕੱਢਦੀ ਆ। ਹੋ ਸਕਦਾ ਵੀ ਕਰਮ ਵਾਲੀ ਕੋਈ ਦੋ ਕੁ ਦਿਨਾਂ ਤੱਕ ਵੀ ਸੂਪੇ, ਕਈ ਵਾਰ ਸਫ਼ਰ 'ਚ ਜਾਂਦਿਆਂ ਵੀ ਨਹੀਂ ਪਤਾ ਹੁੰਦਾ, ਪਸ਼ੂ ਤਿਆਰੀ ਦੇ ਵਿੱਚ ਵੈਸੇ ਹੈਗਾ, ਤੇ ਉਮੀਦ ਹੁੰਦੀ ਹੈ ਵੀ ਜਿਹੜੇ ਹਿਸਾਬ ਨਾਲ ਕਰਮ ਵਾਲੀ ਉੱਤੋਂ ਜੰਮੀ ਪਲੀ ਆ। ਵਜਨ ਵੱਟਾ ਪੂਰਾ ਤੁਸੀਂ ਵੇਖ ਸਕਦੇ ਜੇ, ਇੱਕ ਪਾਸਿਓਂ ਤੁਹਾਨੂੰ ਦਿਖਾ ਰਹੇ ਆ, ਲੰਬਾਈ ਲੰਬੂਈ ਵੀ ਚੰਗੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ। ਆਹ ਦੇਖੋ, ਇੱਕ ਵਾਰੀ ਵੀਰੇ ਅੱਗੋਂ ਹੋਰ ਇੱਕ ਵਾਰੀ ਹੋਰ ਗੇੜਾ ਦਵਾ ਦਿਆ ਜੀ, ਆ ਇੱਕ ਵਾਰੀ ਹੋਰ ਤੋਰ ਦਿਆ ਜੇ।
ਆਉਣ ਪਰੇ ਦਵਾ ਧੁੱਪ ਨੂੰ ਤੋਰਦੇ ਹਨ ਪਰ ਕਢਾ ਦੇ, ਧੁੱਪ ਨੂੰ ਲਵਾ ਦੇ।
ਆਹ ਚੈੱਕ ਕਰੋ, ਠੀਕ ਆ ਜੀ।
ਸੋਨੂੰ ਬੰਨੀਆਂ ਨੇ, ਤੂੰ ਵੀ ਉਹਦੇ ਨਾਲ ਮੇਰੇ ਵਿਆਹ ਯਾਰ, ਚੁੰਨੀਆਂ ਬੰਨੀਆਂ ਨਹੀਂ ਯਾਰ।
ਆ ਠੀਕ ਆ, ਬੰਨ ਦਿਓ ਜੀ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਮੱਝ ਦੋਸਤੋ ਚੰਗੀ ਆ, ਬਾਕੀ ਟਿੱਪਣ ਚੰਗੀ ਆ। ਸੋ ਕਿਸੇ ਰਕਮ ਦੀ ਭਾਜੀ ਕੋਈ ਭਾਰ ਪਿੱਛੇ ਦੀ ਮੁਸ਼ਕਲ?
ਨਹੀਂ ਭਾਈ, ਕੋਈ ਭਾਰ ਪਿੱਛਾ ਨਹੀਂ ਜੀ, ਆਪਣੇ ਕੋਲ ਕੱਲ ਆਈ ਆ ਤੇ ਬਿਲਕੁਲ ਇਸ ਟਾਈਮ ਸਹੀ ਆ।
ਠੀਕ ਆ ਜੀ, ਠੀਕ ਆ। ਤੇ ਇਹਦਾ ਭਾਜੀ ਮੁੱਲ ਝੋਟੀ ਦਾ ਕੀ ਕਰਦੇ ਆ, ਕੀ ਡਿਮਾਂਡ ਰੱਖੀ ਹੋਈ ਆ?
ਭਾਈ ਮੁੱਲ ਇਹਦਾ ਕਰਦੇ ਆਪਾਂ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਹਾਂਜੀ,
ਤੇ ਦੇ ਦਾਂਗੇ ਭਾਜੀ ਕਿੱਥੇ ਗਹਾਨ ਵਾਲੀ ਗੱਲ ਕਰ ਦਈਏ?
ਇੱਕ ਪੰਜ ਭਾਈ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ,
ਲਓ ਵੀ ਇੱਕ ਲੱਖ ਦਸ ਹਜ਼ਾਰ ਦੋਸਤੋ ਮੁੱਲ, ਇੱਕ ਲੱਖ ਪੰਜ ਹਜ਼ਾਰ ਦੀ ਭਾਜੀ ਹਰਜੀਤ ਕਹਿੰਦਾ ਵੀ ਦੇ ਦੇਵਾਂਗੇ ਇੱਕ ਲੱਖ ਪੰਜ ਹਜ਼ਾਰ ਦੀ। ਬਾਕੀ ਕਿਸੇ ਪਾਸਿਓਂ ਨਹੀਂ ਖੁੰਝੀ, ਕਰਮਾਂ ਵਾਲੀ ਚੰਗੀ ਆ, ਜਿੰਨੀ ਵੀ ਆ ਝੋਟੀ ਚੰਗੀ ਆ।
ਬਾਕੀ ਕੋਈ ਭੈਣ ਭਰਾ ਫੋਨ ਆਪਾਂ ਨੂੰ ਖੁਸ਼ ਹੋ ਕੇ ਲਾਉਂਦਾ, ਉਹਦਾ ਆਏਗਾ ਤਾਂ ਹੋਰ ਮਾਣ ਤਾਣ ਕਰਾਂਗੇ।
ਆ ਠੀਕ ਆ ਜੀ, ਠੀਕ ਆ ਜੀ।
ਹਾਂਜੀ, ਖੁਸ਼ ਨਾ ਕੋਈ ਭੈਣ ਭਰਾ ਜਿਹੜਾ ਮਰਜ਼ੀ ਫੋਨ ਲਾਵੇ, ਮਾਣ ਤਾਣ ਕੀਤਾ ਜਾਊਗਾ।
ਆ ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਜੋ ਵੀ ਬਣਦਾ ਸਰਦਾ ਮਾਨਤਾਨ ਹੋਊਗਾ, ਕੋਈ ਵੀ ਭਰਾ ਕੰਟੈਕਟ ਕਰ ਲਿਓ, ਸੰਪਰਕ ਕਰ ਲਿਓ, ਮਾਨਤਾਨ ਹੋਣਗੇ ਲਾਜ਼ਮੀ, ਠੀਕ ਆ ਜੀ। ਸੋ ਚੰਗੀ ਝੋਟੀ ਆ, ਕਰਿਓ ਸੰਪਰਕ। ਇੱਧਰ ਸਾਗਰ ਨੰਬਰ ਤੇ ਭਾਜੀ ਆਪਣੇ ਕੋਲ ਆ ਵੀ ਝੋਟੀ ਇੱਕ ਚੰਗੀ ਦਿਖਾਈ ਦੇ ਰਹੀ ਆ, ਕੱਦ ਕੁੱਦ ਵੀ ਸੋਹਣਾ ਝੋਟੀ ਦਾ।
ਹਾਂਜੀ ਭਾਈ ਦੂਜੀ
ਬਾਕੀ ਆਹ ਫੇਸ ਕੁਆਲਿਟੀ ਹੈ, ਇੱਕ ਵਾਰੀ ਪੂਰਾ ਮੂੰਹ ਮੱਥਾ ਤੁਸੀਂ ਦੇਖ ਲਓ, ਠੀਕ ਆ ਜੀ। ਆਹ ਦੇਖੋ, ਇਹ ਵੀ ਗੱਭਣ ਆ ਜੀ।
ਇਹ ਭਾਈ ਗੱਭਣ ਆ ਜੀ।
ਇਹ ਕਿੰਨਵਾਂ ਸੂਆ ਸੂੰਦੀ ਅੱਗੇ?
ਇਹ ਭਾਈ ਦੂਜੇ ਸੂਏ ਆ ਝੋਟੀ, ਠੰਡੀ ਸੀਲਾ ਝੋਟੀ ਗਾਵਾਂ ਵਰਗੀ ਹੈ ਇਹ।
ਦੂਜੇ ਸੂਏ ਆ। ਹਾਂ ਲਓ ਜੀ, ਅੱਖ ਉੱਖ ਬਿਲਕੁਲ ਬਿੱਲੀ ਮਨਕੀ ਅੱਖ ਆ, ਠੀਕ ਆ ਜੀ, ਜਿੱਦਾਂ ਕ੍ਰੋਸ ਬਰੀਡ ਦੇ ਵਿੱਚ ਕੋਈ ਭਰਾ ਮੰਨ ਲੇ।
ਤੇ ਹਾਂਜੀ, ਬਰੀਕ ਕੁੰਡਾ ਸਿੰਗ ਇਹਦਾ।
ਬਰੀਕ ਕੁੰਡਾ ਸਿੰਗ ਆ, ਤੇ ਬਾਕੀ ਕੋਈ ਸਿੰਗ ਬਣਿਆ ਨਹੀਂਗਾ, ਜਿੰਨਾ ਵੀ ਓਰੀਜਨਲ ਸਿੰਗ ਆ, ਠੀਕ ਆ ਜੀ।
ਚਲੋ ਕਰੋ ਫੇਸ ਦੀ, ਕਰੋ ਫੇਸ ਦੀ ਨਿਗਾਹ ਦੀ।
ਆ ਆਹ ਫੇਸ ਹੋ ਗਿਆ। ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਰਹੇ ਆ ਇੱਕ ਬਹਿਣੀ ਵਾਲੇ ਪਾਸਿਓਂ ਥਣ ਥੁਣ ਵੰਡ ਵਿਰਲਾ ਤੁਸੀਂ ਸਾਹਮਣੇ ਚੈੱਕ ਕਰੋ। ਇਹ ਭਾਜੀ ਕਿੰਨੇ ਕੁ ਦਿਨ ਲੈਂਦੀ ਹੈ ਜੀ ਤਕਰੀਬਨ?
ਭਾਈ ਘਰ ਵਾਲਿਆਂ ਦੇ ਦੱਸਣ ਮੁਤਾਬਕ ਹਫਤਾ ਲੈਂਦੀ ਹੈ ਜੀ ਇਹ।
ਵੀ ਹਫਤਾ ਲੈਂਦੀ ਆ।
ਹਾਂਜੀ।
ਵੈਸੇ ਦੋਸਤੋ ਝੋਟੀ ਇਹ ਪੂਰੀ ਸਾਫ ਸੁਥਰੀ ਆ। ਕੱਦ ਹਾਈਟ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ, ਮੀਡੀਅਮ ਹਾਈਟ ਕੱਦ ਦੇ ਵਿੱਚ ਆ, ਦੋਵੇਂ ਇੱਕੋ ਜਿਹੇ ਕੱਦ ਕਾਠ ਦੀਆਂ ਮਾਲਕਣਾਂ ਨੇ। ਬਾਕੀ ਬੈਕ ਸਾਈਡ ਤੋਂ ਵੀ ਪੱਧਰਾਈ ਪੂਰੀ ਆ। ਅਡਰ ਦੀ ਗੱਲ ਕਰੀਏ ਤਾਂ ਬਿਲਕੁਲ ਪੱਧਰ ਇਕਸਾਰ ਲੇਵਾ ਆ। ਦੇਖੋ ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ, ਠੀਕ ਆ। ਤੇ ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਆ, ਪਤਲੀ ਸਕਿਨ ਦੀ ਆ, ਚਮੜੀ ਬਿਲਕੁਲ ਬਰੀਕ ਆ, ਸੂਆ ਦੂਜਾ ਹੀ ਆ। ਦਿਨ ਕੱਢ ਜੇ ਪੰਜ ਕੱਢ ਜੇ ਚਾਰ, ਵੈਸੇ ਹਫਤੇ ਤੋਂ ਅੰਦਰ ਅੰਦਰ ਉਮੀਦ ਆ ਵੀ ਪੰਜਾਂ ਚੌਂ ਦਿਨਾਂ ਦੇ ਵਿੱਚ ਸੂ ਪਊਗੀ, ਕਿਉਂਕਿ ਮੱਝਾਂ ਖਾਸ ਤੌਰ ਤੇ ਜਦੋਂ ਇੱਥੇ ਆ ਜਾਂਦੀਆਂ ਨੇ ਦੋ ਚੌਂ ਦਿਨਾਂ ਦੇ ਵਿੱਚ ਹੀ ਵਲ ਆਉਂਦੀਆਂ ਨੇ, ਜਿੰਨਾ ਵੀ ਲੇਵਾ ਇਹਨਾਂ ਨੇ ਵਲ ਕੇ ਤਿਆਰ ਕਰਨਾ, ਠੀਕ ਆ। ਤੇ ਬਾਕੀ ਭਾਜੀ ਟਿੱਪਣ ਟੁੱਪਣ ਦਾ ਚਲੋ ਤੁਸੀਂ ਵਪਾਰ ਦਾ ਕੰਮ ਆ ਵੀ ਆਪਣੀ ਤਸੱਲੀ ਬਕਾਇਦਾ ਕਰਕੇ ਲੈ ਕੇ ਆਇਓ।
ਤਿੱਪਣ ਦੀ ਭਾਜੀ ਬਿਲਕੁਲ ਹੀ ਪੋਲੀ ਗਾਵਾਂ ਵਰਗੀ ਆ।
ਠੀਕ ਹੈ ਜੀ।
ਹਾਂਜੀ, ਮੈਂ ਇਕੱਲੇ ਨੇ ਬਹਿ ਕੇ ਤਿੱਪੀ, ਮੇਰੇ ਲੱਤ ਤੇ ਸੱਟ ਵੀ ਲੱਗੀ ਹੋਈ ਆ ਤੇ ਮੈਂ ਬਹਿ ਕੇ ਨਾਰਮਲੀ ਤਿੱਪ ਲਈ।
ਆ ਬਿਲਕੁਲ
ਇਹ ਕਹਿਣਾ ਏਦਾਂ ਮੂਹਰੇ ਖੜਾ ਕੋਈ ਜੋੜ ਨਹੀਂ, ਬਿਲਕੁਲ ਸ਼ਾਂਤ ਸੁਭਾਅ ਨਾਲ ਤਿੱਪੀ ਗਈ ਇਹ।
ਆ ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹਰਜੀਤ ਭਾਜੀ ਇੱਕ ਤੁਸੀਂ ਦੱਸਿਆ ਸੀਗਾ ਵੀ ਮੈਨੂੰ ਮਾੜਾ ਜ਼ਿਕਰ ਕੀਤਾ ਸੀ ਵੀ ਭਾਰ ਪਿੱਛੇ ਦਾ ਮਾੜਾ ਜਿਹਾ ਖਦਸ਼ਾ ਜਿਹਾ ਹੈ ਸੀਗਾ, ਉਹਨਾਂ ਨੂੰ ਐਂ ਲੱਗਦਾ ਸੀ ਵੀ ਮਾੜਾ ਜਿਹਾ ਪਿੱਛਾ ਜਿਹਾ ਮਾਰਦੀ ਆ, ਪਿੱਛਾ ਵਿਖਾਉਂਦੀ ਸੀਗੀ, ਤੇ ਉਹਨਾਂ ਨੇ ਮਾੜਾ ਡਾਕਟਰ ਸਾਹਿਬ ਤੋਂ ਕਿਤੇ ਟਾਂਕਾ ਲਵਾਤਾ ਸੀ।
ਹਾਂਜੀ ਭਾਈ, ਇਦਾਂ ਵੀ। ਹਾਂਜੀ ਹਾਂਜੀ ਮੈਨੂੰ ਸਵੇਰੇ ਅਸੀਂ ਰਾਤ ਲਿਆਏ ਆ ਤੇ ਆਪਣੇ ਕੋਲ ਰਾਤ ਭਾਰ ਪਿੱਛਾ ਕੋਈ ਨਹੀਂ ਕੱਢਿਆ, ਤੇ ਸਵੇਰੇ ਮੈਨੂੰ ਹੱਥ ਧਵਾ ਕੇ ਤਿਆਰ ਕਰਦਾ ਪਿਆ ਸੀਗਾ ਤੇ ਮੈਨੂੰ ਸ਼ੱਕ ਜੀ ਪਈ ਤੂੰ ਦੇ ਉੱਤੇ ਵੀ ਇਹਦੇ ਹੱਥ ਫੇਰੇ ਨੇ ਜਦੋਂ, ਤੇ ਸ਼ੱਕ ਪੈਂਦਾ ਮੈਂ ਦੇਖਿਆ ਤੇ ਕਿਸੇ ਨੇ ਅੰਦਰ ਟਾਂਕਾ ਲਾਇਆ ਤੇ ਘਰ ਵਾਲੇ ਨੇ।
ਹਾਂਜੀ ਹਾਂ ਹਾਂਜੀ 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 ਹਾਂ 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 ਠੀਕ ਹੈ, ਠੀਕ ਆ,
ਬਾਕੀ ਉਦਾਂ ਕੋਈ ਗੱਲਬਾਤ ਨਹੀਂ, ਸੂਣ ਤੋਂ ਪਹਿਲਾਂ ਟਾਂਕਾ ਖੋਲਿਆ ਜਾਊਗਾ। ਜੇ ਭੈਣ ਭਰਾ ਕੋਈ ਲੈ ਜਾਂਦਾ ਵਾ ਉਹ ਆਪਦੀ ਨਿਗਾਹ ਰੱਖ ਕੇ ਉਹਦਾ ਟਾਂਕਾ ਖੋਲ ਸਕਦਾ ਵਾ।
ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਪਣੇ ਕੋਲ ਕੋਈ ਇਹਦਾ ਪਿੱਛਿਆਂ ਦਾ ਕੋਈ ਹੈ ਨਹੀਂ ਚੱਕਰ ਇਸ ਟਾਈਮ ਇਹਦਾ ਨਾ।
ਸੋ ਦੋਸਤੋ ਇਹ ਦਿੱਕਤਾਂ ਜਿਹੜੀਆਂ ਚਲੋ ਕਦੇ ਕਦੇ ਆ ਜਾਂਦੀਆਂ ਨੇ, ਚਲੋ ਇਹ ਭਾਜੀ ਹਰਜੀਤ ਦੀ ਵੀ ਗੱਲ ਕਰ ਲਈਏ ਤੇ ਚਾਹੇ ਆਪਣਾ ਕੰਮ ਹੈ ਵੀ ਵੀਡੀਓ ਪਾ ਕੇ ਆਪਾਂ ਚਲੇ ਜਾਣਾ, ਤੇ ਕਿਸੇ ਭਰਾ ਨੇ ਉਤਰਾ ਵੀ ਸੌਦਾ ਕਰ ਹੀ ਲੈਣਾ ਸੀਗਾ, ਝੋਟੀ ਵਿਕਣੋਂ ਨਹੀਂ ਸੀ ਰਹਿਣੀ, ਠੀਕ ਆ।
ਹਾਂਜੀ
ਪਰ ਇੱਕ ਗੱਲ ਦੱਸਣੀ ਬੜੀ ਜ਼ਰੂਰੀ ਆ, ਕਿਉਂਕਿ ਇਹਨਾਂ ਨੇ ਵੀ ਜਿਹੜੀ ਆ ਅੱਜ ਨੋਟਿਸ ਕੀਤਾ ਮਾਰਨਿੰਗ ਟਾਈਮ ਜਦੋਂ ਨਵਾ ਰਹੇ ਸੀਗੇ ਵੀ ਮਤਲਬ ਜਦੋਂ ਪੂੰਛ ਚੱਕੀ ਜਾਂ ਪਸ਼ੂ ਨੇ ਗੋਹਾ ਕੀਤਾ ਤੇ ਬਿਲਕੁਲ ਜਿਵੇਂ ਸੂ ਮਾੜੀ ਜਿਹੀ ਖੁੱਲੀ, ਇਹਨਾਂ ਨੂੰ ਲੱਗਾ ਵੀ ਜਿਵੇਂ ਕਿ ਸ਼ੱਕ ਪਿਆ ਵੀ ਮਾੜਾ ਜਿਹਾ ਵਿੱਚ ਟਾਂਕਾ ਲੱਗਾ ਹੁੰਦਾ, ਤੇ ਉਹ ਜਿਹੜਾ ਟਾਂਕਾ ਦੋਸਤੋ ਕੋਈ ਪਸ਼ੂ ਭਾਰ ਪਿੱਛਾ ਜਦੋਂ ਮਾਰਦਾ, ਠੀਕ ਆ ਜੀ, ਅੰਦਰੂਨੀ ਇੰਟਰਨਲੀ ਜਿਹੜਾ ਟਾਂਕਾ ਉਹ ਡਾਕਟਰ ਸਾਹਿਬ ਲਾ ਦਿੰਦੇ ਆ। ਤੇ ਜਦੋਂ ਪਸ਼ੂ ਸੂਣਾ ਹੋਵੇ, ਠੀਕ ਆ ਜੀ, ਉਦੋਂ ਖੋਲਣਾ ਵੀ ਬੜਾ ਲਾਜ਼ਮੀ ਆ, ਜ਼ਰੂਰੀ ਆ। ਤੇ ਕਿਸੇ ਭਰਾ ਨੂੰ ਆਪਾਂ ਧੋਖੇ ਦੇ ਵਿੱਚ ਰੱਖ ਕੇ, ਚਾਹੇ ਝਾਂਸੇ ਚੱਕਰ ਦੇ ਵਿੱਚ ਰੱਖ ਕੇ ਭਾਜੀਆਂ ਦਾ ਵੀ ਇਹ ਇਸ ਤਰ੍ਹਾਂ ਨਹੀਂ ਦੇਣੀ ਕਿ ਜੇ ਆਪਾਂ ਨੂੰ ਅੱਜ ਪਤਾ ਲੱਗਾ ਤੇ ਆਪਾਂ ਜ਼ਰੂਰ ਜ਼ਿਕਰ ਕਰ ਦਿਆਂਗੇ। ਅੱਗੇ ਜਿਹੜੇ ਆਪਣੇ ਖਿਡਾਰੀ ਵੀਰ ਆ, ਕਾਰੀਗਰ ਭਰਾ, ਠੀਕ ਆ ਜੀ, ਉਹਨਾਂ ਨੂੰ ਪਤਾ ਹੀ ਆ ਜਦੋਂ ਕੋਈ ਇਹੋ ਜਿਹੀ ਮੁਸ਼ਕਲ ਆਉਂਦੀ ਆ, ਕਈ ਵਾਰ ਕੈਂਚੀ ਰੱਸੀ ਛਿੱਕੀ ਆਪਾਂ ਗੱਲ ਕਰਦੇ ਨੇ ਵੀ ਨਾਰਮਲ ਉਹ ਬੰਦਾ ਨਹੀਂ ਪਾਉਂਦਾ ਗਾ ਜ਼ਿਆਦਾਤਰ, ਠੀਕ ਆ ਜੀ, ਨਾ ਲੌਂਗ ਟਾਈਮ ਉਹ ਪਾ ਕੇ ਰੱਖੀ ਜਾ ਸਕਦੀ ਆ।
ਤੇ ਇਸ ਕਰਕੇ ਕਿਸੇ ਵੀਰ ਨੇ ਟਾਂਕਾ ਅੰਦਰ ਲਵਾ ਦਿੱਤਾ ਸੀ ਤੇ ਉਹ ਮੈਂਸ਼ਨ ਕਰ ਦਿੱਤਾ ਤੁਹਾਨੂੰ। ਅੱਗੇ ਜਿਹੜਾ ਭਰਾ ਲੈ ਕੇ ਜਾਊਗਾ, ਸੌਦਾ ਕਰੂਗਾ, ਉਹ ਆਪਦਾ ਬਿਲਕੁਲ ਟਾਈਮ ਤੇ ਉਹਨੂੰ ਤੁਸੀਂ ਖੁਲਾ ਸਕਦੇ ਜੇ, ਪਸ਼ੂ ਜਿਹੜਾ ਈਜ਼ੀਲੀ ਜਿਹੜਾ ਸੂਪੇ।
ਸੰਧੂ ਸਾਹਿਬ, ਸੰਧੂ ਸਾਹਿਬ ਨੇ ਕਿਹਾ ਕਿ ਜ਼ਿਕਰ ਕਰਨਾ, ਆਪਾਂ ਅੱਡੇ ਤੇ ਲਿਆਉਂਦੇ ਆ ਜ਼ਿਮੀਂਦਾਰਾਂ ਭਰਾਵਾਂ ਦੇ ਘਰੋਂ ਮੱਝਾਂ ਖਰੀਦ ਕੇ, ਤੇ ਜਦੋਂ ਕੋਈ ਇਹੋ ਜਿਹਾ ਚਾਂਸ ਹੋ ਜਾਂਦਾ, ਵਪਾਰੀ ਨੂੰ ਨਹੀਂ ਪਤਾ ਹੁੰਦਾ, ਉਹ ਅੱਗੇ ਦੇ ਦਿੰਦਾ, ਤੇ ਜ਼ਿਮੀਂਦਾਰ ਦੇ ਘਰੇ ਜਾ ਕੇ ਫੇਰ ਜਾਣੀਆਂ ਵਿਚਾਰੀਆਂ ਇਹ, ਉੱਥੇ ਜਾ ਕੇ ਪਤਾ ਲੱਗਦਾ ਲੋਕੀ ਵਪਾਰੀ ਨੂੰ ਮਾੜਾ ਕਹਿੰਦੇ ਆ।
ਹਾਂਜੀ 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 ਆ ਆ ਵਪਾਰੀ ਨੂੰ ਮਾੜਾ ਕਹਿੰਦੇ ਆ।
ਹੁਣ ਅਸੀਂ ਇਹ ਸਪੈਸ਼ਲ ਜ਼ਿਮੀਂਦਾਰ ਦੇ ਘਰੋਂ ਖਰੀਦ ਕੇ ਲੈ ਕੇ ਆਏ ਆ।
ਆ ਬਿਲਕੁਲ ਭਾਜੀ, ਬਿਲਕੁਲ ਮੰਨੇ ਨੀ ਗੇ।
ਅਸੀਂ ਉਹਨਾਂ ਨੂੰ ਜਾ ਕੇ ਕਿਹਾ, ਉਹ ਮੰਨੇ ਨਹੀਂ, ਤੇ ਹੁਣ ਅਸੀਂ ਕੀ ਉਹਦੇ ਨਾਲ ਉੱਥੇ ਰੌਲਾ ਪਾਈਏ ਜਾ ਕੇ?
ਸਹੀ ਆ, ਸਹੀ ਆ।
ਤੇ ਅਸੀਂ ਸਪੈਸ਼ਲ ਇਸੇ ਕਰਕੇ ਦੱਸਿਆ ਵਾ, ਕੱਲ ਨੂੰ ਲੋਕੀ ਵਪਾਰੀ ਨੂੰ ਮਾੜਾ ਕਹਿੰਦੇ ਆ, ਇਹ ਸਾਨੂੰ ਕੀ ਸਵਾ ਕੇ ਵੇਚ ਲਾਂਗੇ ਦੋ ਚਾਰ ਰੋਜ਼।
ਹਾਂ, ਮਾੜਾ ਕਹਿੰਦੇ ਆ। ਮੈਂ ਨਾ ਭਾਜੀ ਪਤਾ ਹੀ ਨਹੀਂ ਲੱਗਦਾ ਹੈਗਾ, ਹੁਣ ਆਪਾਂ ਮਗਰੋਂ ਵਿਖਾ ਦਈਏ, ਵੇਖੋ ਕਿਹੜਾ ਕੋਈ ਕਿਸੇ ਨੇ, ਮੈਂ ਨਾ ਵੀ ਜੇ ਕੋਈ ਆਣ ਕੇ ਮਗਰ ਖੜ ਜਾਂਦਾ ਵੀ ਕਿਹੜਾ ਕਿਸੇ ਨੇ ਸੂਪ ਫੋੜ ਫੜ ਫੜ ਕੇ ਚੌੜਾ ਕਰਕੇ ਵੇਖਣਾ ਵੀ ਵਿੱਚ ਲੱਗਾ ਕਿ ਨਹੀਂ ਲੱਗਾ।
ਹਾਂਜੀ, ਕੋਈ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਹਾਂਜੀ। ਆਪਾਂ ਪਹਿਲਾਂ ਸਪੈਸ਼ਲੀ ਇਹ ਗੱਲ ਦੱਸੀ ਗਈ ਹੈ ਵਿੱਚ ਤੁਹਾਨੂੰ, ਕੱਲ ਨੂੰ ਕੋਈ ਦੋਸ਼ੀ ਨਾ ਬਣੇ ਭੈਣ ਭਰਾ।
ਹਾਂ ਬਸ ਬਸ ਜੀ। ਸੋ ਭਾਜੀ ਹਰਜੀਤ ਸਿੰਘ ਉਹਨਾਂ ਨੇ ਦੋਸਤੋ ਆਉਂਦਿਆਂ ਸਾਰੇ ਵੈਸੇ ਕਹਿ ਦਿੱਤਾ ਸੀ, ਆਪਣਾ ਕੰਮ ਹੁੰਦਾ ਵੀ ਚਲੋ ਵੀਡੀਓ ਬਣਾ ਕੇ ਚਲੇ ਗਏ, ਪਰ ਜਿਹੜੀ ਮੇਜਰ ਤੋਂ ਮੇਜਰ ਚਾਹੇ ਮਾਈਨਰ ਜੀ ਵੀ ਕੋਈ ਮੁਸ਼ਕਲ ਪ੍ਰੋਬਲਮ ਹੁੰਦੀ ਹੈ, ਉਹ ਦੱਸਣੀ ਬੜੀ ਲਾਜ਼ਮੀ ਆ, ਕੱਲ ਨੂੰ ਕਿਸੇ ਭੈਣ ਭਰਾ ਨੂੰ ਕੋਈ ਵਕਤ ਨਾ ਪਵੇ, ਇਸ ਕਰਕੇ ਦੱਸ ਦੱਸ ਦਿੱਤਾ।
ਹਾਂਜੀ ਹਾਂ,
ਤੇ ਬਾਕੀ ਜਦੋਂ ਸੂਣਾ ਇਹਨੇ ਕਰਮਾਂ ਵਾਲੀ ਨੇ ਦੋ ਚੌਂ ਦਿਨਾਂ ਤੱਕ, ਉਹ ਤੁਸੀਂ ਖੁਲਵਾ ਸਕਦੇ ਜੇ। ਉਸ ਤੋਂ ਬਾਅਦ ਸੂਪੂਗੀ ਕਰਮਾਂ ਵਾਲੀ, ਬੱਚੇ ਦਾ ਨਹੀਂ ਸੁੰਗੜ ਜਾਂਦੀ, ਉਸ ਤੋਂ ਬਾਅਦ ਕਦੀ ਮੁਸ਼ਕਲ ਨਹੀਂ ਆਉਂਦੀਗੀ। ਬਾਕੀ ਅਡਰ ਕੁਆਲਿਟੀ ਚੰਗੀ ਹੈ ਝੋਟੀ ਦੀ, ਦੂਜਾ ਸੂਆ ਸੂਣ ਵਾਲੀ ਆ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ।
ਦਿਖਾਓ।
ਤੇ ਬਾਕੀ ਮੇਰਾ ਭਰਾ ਤਸੱਲੀ ਨਾਲ ਦੇਖ ਲਿਆ ਜੇ, ਠੀਕ ਆ ਜੀ। ਹਾਈਟ ਕੱਦ ਦੋ ਝੋਟੀਆਂ ਦਾ ਇੱਕੋ ਜਿੱਕਾ ਰਹੂਗਾ, ਫੇਸ ਕੁਆਲਿਟੀ ਚੰਗੀ ਆ। ਇੱਧਰ ਬਹਿਣੀ ਵਾਲੇ ਪਾਸਿਓਂ ਥਣ ਵਿਖਾਈਏ ਤੁਹਾਨੂੰ ਤਾਂ ਥਣ ਵੀ ਪੂਰਾ ਅਰਨੀਆਂ ਵਾਂਗੂ ਆ, ਠੀਕ ਆ ਜੀ। ਮੁੱਠੀ ਮੁੱਠੀ ਵਾਲੇ ਥਣ ਲੱਗਾ, ਵੰਡ ਵਿਰਲ ਤੁਹਾਡੇ ਸਾਹਮਣੇ ਆ। ਬਾਕੀ ਕਿਸੇ ਰਕਮ ਦੀ ਕੋਈ ਥਣਾਂ 'ਚ ਨਹੀਂ ਆਈਗੀ, ਜਿਵੇਂ ਜਿਵੇਂ ਕਰਮਾਂ ਵਾਲੀ ਇੱਕ ਨੈਚੁਰਲੀ ਪ੍ਰੋਸੈਸ ਹੈਗਾ, ਠੀਕ ਆ ਜੀ, ਜਿੱਦਾਂ ਜਿੱਦਾਂ ਬਣੂਗੀ ਦੋ ਦੋ ਚੌਂ ਚੌਂ ਦਿਨਾਂ ਤੱਕ ਉਵੇਂ ਉਵੇਂ ਤਿਆਰੀ ਕਰਦੀ ਪਈ ਆ, ਠੀਕ ਆ।
ਹੋ ਸਕਦਾ ਕਿਤੇ ਪਹਿਲਾਂ ਮਾੜਾ ਮੋਟਾ ਕੱਚੀ ਤੇ ਕੱਢਿਆ ਹੋਵੇ ਤੇ ਡਾਕਟਰ ਨੇ ਕਹਿ ਕੇ ਲਵਾਤਾ ਹੋਵੇ, ਟਾਂਕਾ ਲਾਤਾ ਹੋਵੇ, ਪਰ ਇਸ ਟਾਈਮ
ਆ ਦੇਖੋ ਆ ਵੀ ਕਈ ਵਾਰ ਭਾਜੀ ਹਰੇਕ ਕਹਿੰਦਾ ਵੀ ਬੇਫਿਕਰੀ ਹੋ ਜੇ, ਕੰਮ ਉਹ ਕਰਦੇ ਡਾਕਟਰ ਸਾਹਿਬ ਵੀ ਬੇਫਿਕਰੀ ਹੋ ਜੇ ਵੀ ਕੱਲ ਨੂੰ ਜਦੋਂ ਸੂਣ ਦਾ ਨੇੜ ਹੋਇਆ ਤੇ ਉਦੋਂ ਜਾਂ ਹੀ ਸੇਲ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਚਲੋ ਇਹ ਚੀਜ਼ ਦੱਸਣੀ ਬੜੀ ਲਾਜ਼ਮੀ ਆ ਭਾਜੀ। ਬਾਕੀ ਦੁੱਧ ਦੋ ਕਿਲੋ ਵੱਧ ਦੇ ਦੇਣਾ ਪਸ਼ੂ ਨੇ, ਘੱਟ ਦੇ ਦੇਣਾ, ਉਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਹਨਾ।
ਜ਼ਰੂਰੀ ਜ਼ਰੂਰੀ। ਨਹੀਂ ਕੋਈ ਨਹੀਂ, ਮੱਝ ਬਰੀਡ ਵਾਲੀ ਐਡੀ ਮੱਝ ਬਹੁਤ ਸ਼ਾਨਦਾਰ ਹੈ,
ਹਾਂ, ਮੱਝ ਵੈਸੇ ਚੰਗੀ ਆ, ਜਿੰਨੀ ਵੀ ਆ ਬਰੀਕੀ ਦੇ ਵਿੱਚ ਆ, ਬਿਲਕੁਲ ਪਤਲਾ ਛੋਟਾ ਸਿੰਗ, ਕੱਦ ਕੁੱਦ ਤੁਸੀਂ ਮੈਂ ਤਾਂ ਦੇਖ ਹੀ ਲਿਆ, ਬਾਕੀ ਐਨ ਬਿਲਕੁਲ ਪਤਲੇ ਪਿੰਡੇ ਦੀ ਮਾਲਕਣ, ਠੀਕ ਆ ਜੀ। ਆਹ ਲੇਵੇ ਦੀ ਬਣਤਰ ਆ, ਬੈਕ ਸਾਈਡ ਤੋਂ ਮਾਰੋ ਝਾਤ।
ਕੋਈ ਡਰਾਕਲ ਭਜਾਕਲ ਨਹੀਂ ਹੈਗੀਆਂ। ਦੋਵੇਂ ਮੱਝਾਂ ਤੁਹਾਡੇ ਸਾਹਮਣੇ ਤੁਸੀਂ ਬਣਾਉਂਦੇ ਆ, ਐਨ ਬੜੇ ਮਜ਼ੇ ਨਾਲ ਤੁਰੀਆਂ ਜਾਂਦੀਆਂ।
ਹਾਂਜੀ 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 ਆਹ ਦੇਖੋ, ਹਾਂ ਹਾਂ
ਦੇਖੋ ਉਹਨੂੰ ਪਾਸੇ ਨੂੰ ਹੋਇਆ ਮੜਾ।
ਹਾਂ ਆਹ ਦੇਖੋ ਜੀ, ਹਾਂ ਠੀਕ ਹੈ। ਅੱਛਾ ਭਾਜੀ ਹਰਜੀਤ, ਕੀ ਡਿਮਾਂਡ ਕੀ ਮੁੱਲ ਕਰਦੇ ਆ ਇਸ ਝੋਟੀ ਦਾ?
ਭਾਈ ਡਿਮਾਂਡ ਜਿਹੜੇ ਹਿਸਾਬ ਨਾਲ ਝੋਟੀ ਦੀ ਹੈਗੀ ਸੀਗੀ, ਝੋਟੀ ਤੇ ਬਹੁਤ ਵਧੀਆ ਸੀਗੀ, ਸਾਡਾ ਜੀ ਕਰਦਾ ਲੱਖ ਦੀ ਵੇਚਾਂਗੇ, ਪਰ ਹੁਣ ਆਪਾਂ ਲੱਖ ਪਚਾਨਵੇਂ ਸਾਰਾ ਕੁਝ ਛੱਡ ਕੇ ਨੱਬੇ ਹਜ਼ਾਰ ਲੈਣ ਦੇਣ ਕਰਨਾ, ਜਿਹੜੇ ਭਾਅ ਆਪਾਂ ਨੂੰ ਆਈ ਆ ਉਸੇ ਭਾਅ ਆਪਾਂ ਤੁਰਦੀ ਕਰ ਦੇਣੀ ਆ।
ਹਾਂ ਆ ਆ ਆ ਆ
ਕੋਈ ਇਹ ਚੋਂ ਆਪਾਂ ਮੁਨਾਫੇ ਵਾਲਾ ਨਹੀਂ ਕੰਮ ਕਰਨਾ, ਕਿਸੇ ਭੈਣ ਭਰਾ ਨੂੰ ਧੋਖਾ ਨਹੀਂ ਕਰਨਾ ਹੈਗਾ।
ਹਾਂਜੀ, ਆ ਨੱਬੇ ਚੋਂ ਕੀ ਮਾਨਤਾਨ ਭਾਜੀ ਕਰਦੇ ਜੀ?
ਭਾਈ ਨੱਬੇ ਚੋਂ ਤੁਹਾਡੇ ਕਹਿਣ ਤੇ ਆਪਾਂ ਦੋ ਹਜ਼ਾਰ ਹੋਰ ਮਨ ਅਠਾਸੀ ਲੈ ਤੇ ਕਰ ਦੇਣੀ ਆ।
ਨਹੀਂ ਜੀ, ਫਿਰ ਮੇਰੇ ਕਹਿਣ ਤੇ ਦੇਣੀ ਆ ਭਾਜੀ, ਫਿਰ ਤਿੰਨ ਹੋਰ ਪਾਈ ਆ, ਪਚਾਸੀ ਦੀ ਦੇ ਦਿਓ ਫਿਰ।
ਚਲੋ ਭਾਜੀ ਇਹ ਤੋਂ ਭੈਣ ਭਰਾ ਹੁਣ ਛੋਟ ਹੀ ਹੋਣੀ ਆ, ਸੌ ਰੁਪਏ ਜਿਹੜੀ ਹੋਣੀ ਆ, ਬਾਲਾ ਭੰਨ ਤੋੜਨਾ ਲੱਤਾਂ ਨਾ ਖਿੱਚੇ।
ਠੀਕ ਹੈ ਜੀ। ਲਓ ਵੀ ਪਚਾਸੀ ਹਜ਼ਾਰ ਦੀ ਦੋਸਤੋ ਅੱਜ ਝੋਟੀ ਮਿਲ ਜੂਗੀ। ਉਹ ਵੀ ਭਾਜੀ ਕਹਿੰਦਾ ਵੀ ਜਦੋਂ ਆਪਾਂ ਨੂੰ ਪਤਾ ਲੱਗਾ ਉਹ ਕਾਰਨ ਕਰਕੇ, ਨਹੀਂ ਤੇ ਪਚਾਨਵੇਂ ਆਂਦਾ ਵੀ ਇੱਕ ਲੱਖ ਪੰਜ ਹੀ ਭਾਵੇਂ ਮੰਗਦੇ, ਰੁਪਈਆ ਪਚਾਨਵੇਂ ਹਜ਼ਾਰ ਹੀ ਕਰਮ ਵਾਲੀ ਨੇ ਵਟਾਉਣਾ ਸੀਗਾ। ਪਰ ਜਿਹੜੀ ਚਲੋ ਮਾਈਨਰ ਦੀ ਕਹਿ ਲਓ, ਚਾਹੇ ਜਿਵੇਂ ਇੱਕ ਕੋਈ ਕਮੀ ਪੇਸ਼ੀ ਦਾ ਪਤਾ ਲੱਗਾ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ।
ਹਾਂ, ਜੇ ਸਾਡੇ ਕੋਲ ਸੂਗੀ ਫੇਰ ਇਸ ਮੱਝ ਦਾ ਇਹ ਭਾਅ ਨਹੀਂ ਰਹੂਗਾ, ਫੇਰ ਅਸੀਂ ਆਪਣੇ ਹਿਸਾਬ ਨਾਲ ਦੁੱਧ ਤੇ ਲਿਆ ਕੇ ਜਾਂ ਸੂਈ ਤੋਂ ਇਹਦਾ ਭਾਅ
ਹਾਂ ਹਾਂ ਹਾਂਜੀ, ਫਿਰ ਤਾਂ ਚਲੋ ਕਰਮ ਵਾਲੀ ਫਿਰ ਭਾਵੇਂ ਗਿਆਰਾਂ ਬਾਰਾਂ ਲੀਟਰ ਦੁੱਧ ਕਰਕੇ ਉਹ ਮੌਕੇ ਦੀ ਜਿਹੜੀ ਕੀ ਹੈ।
ਤੇ ਸੂਈ ਤੋਂ ਮੌਕੇ ਦਾ ਉਹ ਭਾਅ ਹੋਰ ਹੋਊਗਾ ਇਹਦਾ, ਅੱਜ ਦਾ ਭਾਅ ਇਹਦਾ ਹੈਗਾ ਜੀ ਇਹ।
ਠੀਕ ਹੈ ਭਾਜੀ, ਠੀਕ ਆ। ਸੋ ਦੋਸਤੋ ਇਹ ਗੱਲਬਾਤ ਸੀਗੀ, ਠੀਕ ਹੈ ਜੀ, ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਸੋ ਉਮੀਦ ਕਰਦੇ ਆ ਦੋਨੋਂ ਝੋਟੀਆਂ ਚੰਗੀਆਂ ਲੱਗੀਆਂ ਤੇ ਵੀਡੀਓ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਇੱਕ ਭਾਜੀ ਨੰਬਰ ਆਪਣੇ ਕਰ ਦਿਓ ਸਾਂਝੇ।
ਭਾਈ ਨੰਬਰ ਆਪਣਾ ਸਤਾਨਵੇਂ ਸੱਤ ਸੌ ਨੱਬੇ ਅਠਾਨਵੇਂ ਜ਼ੀਰੋ ਛਿਆਲੀ, ਸਤਾਨਵੇਂ ਸੱਤ ਸੌ ਨੱਬੇ ਅਠਾਨਵੇਂ ਜ਼ੀਰੋ ਛਿਆਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਕਰੋ ਕੰਟੈਕਟ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।